ਪਿੰਡਾਂ 'ਚ ਵੀ ਨਹੀਂ ਵੜਨ ਦਿਆਂਗੇ। ਇਹ ਗੱਲ ਯਾਦ ਰੱਖਿਓ, ਜਿਹੜੇ ਰਾਹ ਬਾਦਲ ਗਿਆ ਸੀ ਉਸੇ ਰਾਹ ਤੁਹਾਨੂੰ ਵੀ ਤੋਰਾਂਗੇ। ਸੋ ਇਸ ਕਰਕੇ ਕਿਉਂਕਿ ਤੁਸੀਂ ਕੀ ਕੀ ਨਹੀਂ ਕੀਤਾ ਹੁਣ ਤੱਕ, ਮੈਂ ਤੁਹਾਨੂੰ ਥੋੜਾ ਜਿਹਾ ਗਿਣਾ ਦਿਆਂ। ਤੁਸੀਂ ਕਹਿੰਦੇ ਅਸੀਂ ਬਹੁਤ ਸਫਲ ਸਰਕਾਰ ਆ, ਤੁਸੀਂ ਫੇਲ ਸਰਕਾਰ ਆ। ਦੋਸ਼ੀ ਤੁਹਾਡੇ ਨਾਲੋਂ ਤਗੜੇ ਆ। ਦੋਸ਼ੀ ਸਾਰੇ ਕੇਸ ਟਰਾਂਸਫਰ ਕਰਕੇ ਜ਼ਿਲ੍ਹਾ ਅਦਾਲਤ ਤੋਂ ਚੰਡੀਗੜ੍ਹ ਲੈ ਗਏ ਆ। ਆ ਮਾਤੜ ਸਾਰੇ ਗਵਾਹ ਖੜੇ ਆ। ਕੀ ਇਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਕੌਣ ਕਰੂਗਾ? ਕੀ ਕੇਸਾਂ ਨੂੰ ਮਿੱਟੀ ਘੱਟੇ ਰਲਾਉਣ ਵਾਸਤੇ ਚੰਡੀਗੜ੍ਹ ਲੈ ਕੇ ਗਏ ਹੋ? ਪੰਜਾਬ ਸਰਕਾਰ ਦੀ ਲੀਗਲ ਟੀਮ ਫੇਲ ਹੋਈ ਹੈ। ਤੁਸੀਂ ਸਾਰੇ ਕੇਸ ਇੱਥੇ ਰੱਖਣ ਵਿੱਚ ਅਸਫਲ ਰਹੇ ਹੋ। ਸੋ ਇਸ ਕਰਕੇ ਬਰਾਏ ਮਿਹਰਬਾਨੀ ਇੱਥੇ ਵੀ ਨਜ਼ਰਸਾਨੀ ਕਰੋ। ਤੁਸੀਂ ਸਿੱਖਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਉਹ ਤੁਹਾਨੂੰ ਦੱਸ ਦਿੱਤਾ ਵੀ ਜੇ ਤੁਸੀਂ ਇੱਕੋ ਹੀ ਗੱਲ ਆ ਸਾਡੀ, ਇੱਕ ਗੱਲ ਸਿਰਫ ਅੱਜ ਦੀ, ਕਿ ਬਹਿਬਲ ਗੋਲੀ ਕਾਂਡ ਦਾ ਚਲਾਨ ਤਿਆਰ ਹੈ ਸਿੱਟ ਕੋਲ, ਪਰ ਤੁਸੀਂ ਪੇਸ਼ ਨਹੀਂ ਕਰਦੇ ਕਿ ਸਿੱਖਾਂ ਵਿੱਚ ਕੋਈ ਗੱਲ ਨਹੀਂ ਚੱਲਦੀ ਆ। ਗੱਲ ਚੱਲਦੀ ਆ, ਦਿਨ ਦੇ ਦੁਪਹਿਰੇ ਗੱਲ ਚੱਲ ਰਹੀ ਆ। ਇਹ ਗੱਲ ਤੁਹਾਨੂੰ ਇਹ ਕਹਿਣ ਆਈ ਸੀ, ਇਹ ਤੁਹਾਨੂੰ ਦੱਸ ਦਿੱਤਾ। ਤੇ ਹੁਣ ਤੁਸੀਂ ਸਬਰ ਨੂੰ ਪਰਖਣਾ, ਤੁਸੀਂ ਦਰਵਾਜ਼ੇ ਵਿੱਚ ਬੰਦ ਹੋਣਾ, ਇਹ ਤੁਸੀਂ ਭੁੱਲ ਜਾਓ ਕਿ ਇਹ ਉੱਥੋਂ ਉੱਠ ਕੇ ਆ ਜਾਣਗੇ। ਸਾਨੂੰ ਜੇਲ੍ਹ ਲੈ ਜਾਓ, ਜੋ ਮਰਜ਼ੀ ਕਰ ਲਓ, ਇਹ ਪੱਠੇ ਵੱਢ ਲੋਕਾਂ ਦਾ ਇਕੱਠ ਆ, ਸਿਆਸੀ ਲੋਕਾਂ ਦਾ ਇਕੱਠ ਨਹੀਂ ਹੈ ਕਿ ਫੋਟੋ ਖਿਚਾ ਕੇ ਮੁੜ ਆਉਣਗੇ, ਜਾਣਗੇ ਤੇਰੇ ਘਰ ਵੱਲ ਨੂੰ। ਸੋ ਇਸ ਕਰਕੇ ਇਹ ਅੱਜ ਦਾ ਸਾਡਾ ਇਹ ਇੱਥੋਂ ਦਾ ਮੀਡੀਆ ਵੀ ਪੁੱਛ ਰਿਹਾ ਸੀ, ਗਾਹੇ ਬਗਾਹੇ ਵੀਰ ਵੀ ਪੁੱਛ ਰਹੇ ਸੀ, ਤੇ ਜੇ ਸਾਰੇ ਜਾਣੇ ਇਹਨਾਂ ਨਾਲ ਸਹਿਮਤ ਆ ਤੇ ਹੱਥ ਖੜੇ ਕਰਕੇ ਜੈਕਾਰਾ ਲਾ ਕੇ ਪ੍ਰਵਾਨਗੀ ਦੇ ਦਿਓ ਜੀ। ਲਓ ਜੀ, ਇਹ ਸਾਰੇ ਤੇਰੇ ਬਾਰ ਨੂੰ ਆਉਣ ਨੂੰ ਤਿਆਰ ਨੇ। ਹੁਣ ਤੂੰ ਤਿਆਰੀ ਕਰ ਲੈ, ਅਫਸਰਾਂ ਦੇ ਪੈਨ ਲੈ ਕੇ ਚਲਾਨ ਪੇਸ਼ ਕਰਦੇ, ਨਹੀਂ ਤਾਂ ਤੈਨੂੰ ਆਪਾਂ ਉੱਥੇ ਚੰਡੀਗੜ੍ਹ ਮਿਲਾਂਗੇ। ਹੁਣ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨਗੇ ਮੇਰੇ ਛੋਟੇ ਵੀਰ ਰੁਪਿੰਦਰ ਸਿੰਘ ਪੰਜਗਰਾਈਂ। ਕੱਲੇ ਕੱਲੇ ਦਾ ਮੈਂ ਜੇ ਨਾਂ ਲਵਾਂ ਤੇ ਬਹੁਤ ਲੰਮਾ ਹੋ ਜਾਊਗਾ। ਹਰ ਉਸ ਨਿੱਕੇ ਬੱਚੇ ਤੋਂ ਬਜ਼ੁਰਗ ਤੱਕ ਇਸ ਪ੍ਰੋਗਰਾਮ ਨੂੰ ਨੇਪਰੇ ਚੜਨ ਵਾਸਤੇ ਸਾਥ ਦਿੱਤਾ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਮੀਡੀਆ ਦਾ ਧੰਨਵਾਦ, ਸਤਿਗੁਰਾਂ ਦਾ ਧੰਨਵਾਦ। ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਰੁਪਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੋਂ ਪਹਿਲਾਂ ਮੈਂ ਇਸ ਦਿਨ ਤੇ ਥੋੜੀ ਜਿਹੀ ਗੱਲਬਾਤ ਕਰਨੀ ਚਾਹੁੰਦਾ, ਕਿਉਂਕਿ ਇਹ ਦਿਨ ਆਇਆ ਕਿਉਂ? ਜੇ ਹਿੰਦੁਸਤਾਨ ਦੀਆਂ ਸਰਕਾਰਾਂ ਤੇ ਬਾਦਲ ਕਾ ਟੱਬਰ ਚਾਹੁੰਦਾ ਤਾਂ ਇਹ ਦਿਨ ਕੌਮ ਤੇ ਆਉਣਾ ਹੀ ਨਹੀਂ ਸੀ, ਕਿਉਂਕਿ ਗੁਰੂ ਮਹਾਰਾਜ ਦੇ ਸਰੂਪ ਚੋਰੀ ਹੋਣਾ ਕੋਈ ਛੋਟੀ ਗੱਲ ਨਹੀਂ ਸੀ। ਫਿਰ ਸਿੱਖਾਂ ਨੇ ਛੇ ਮੈਂਬਰੀ ਕਮੇਟੀ ਬਣਾ ਕੇ ਦੱਸਿਆ ਵੀ ਇਹ ਪ੍ਰੇਮੀਆਂ ਨੇ ਗੁਰੂ ਮਹਾਰਾਜ ਦਾ ਸਰੂਪ ਚੋਰੀ ਕੀਤਾ, ਪਰ ਬਾਦਲਾਂ ਨੇ ਇਸ ਗੱਲ ਨੂੰ ਅਣਗੌਲਿਆ ਕੀਤਾ। ਹੁਣ ਅੱਗੇ ਆ ਗਿਆ ਕੈਪਟਨ ਅਮਰਿੰਦਰ ਸਿੰਘ, ਉਹਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਤੇ ਸਰਕਾਰ ਸਾਰੀ ਲੰਘਾ ਦਿੱਤੀ। ਹੁਣ ਗੱਲ ਆ ਗਈ ਭਗਵੰਤ ਸਿੰਘ ਮਾਨ ਤੇ।
ਜੇ ਬਾਦਲਾਂ ਨੇ ਇਸੇ ਕੋਟਕਪੂਰਾ ਚੌਂਕ ਦੇ ਵਿੱਚ ਗੋਲੀਆਂ ਚਲਾਈਆਂ ਸੀ ਸਾਡੇ ਤੇ, ਤੇ ਅੱਜ ਬਾਦਲ ਕਾ ਟੱਬਰ ਆਪਦਾ ਟੱਬਰ ਵੀ ਨਹੀਂ ਬਚਾ ਸਕਿਆ। ਤੇ ਭਗਵੰਤ ਮਾਨ ਨੂੰ ਵੀ ਕਹਿੰਦੇ ਆ, ਲਾਹਨਤੀਆ, ਜੇ ਤੂੰ ਵੀ ਬੇਅੰਤਾ ਬੁੱਚੜ ਬਣਨਾ ਏ ਤੇ ਇੱਥੇ ਦਿਲਾਵਰ ਸਿੰਘ ਵਰਗਿਆਂ ਦੀ ਕਮੀ ਨਹੀਂ ਹੈਗੀ। ਤੂੰ ਸਿੱਖ ਕੌਮ ਨਾਲ ਨਾ ਖਹਿ, ਤੂੰ ਬਾਈਬਲ ਦਾ ਚਲਾਨ ਦੇ। ਜਿਨ੍ਹਾਂ ਦੋਸ਼ੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਆ, ਦਸ ਸਾਲ ਹੋ ਗਏ, ਅਜੇ ਤੱਕ ਉਹਨਾਂ ਨੂੰ ਸਜ਼ਾ ਨਹੀਂ ਹੋਈ। ਜਦੋਂ ਸਾਰੇ ਗਵਾਹ ਮਰ ਗਏ, ਉਦੋਂ ਬਾਅਦ ਤੁਸੀਂ ਉਹ ਕੋਰਟ ਦੇ ਵਿੱਚ ਗਵਾਹ ਪੇਸ਼ ਕਰਾਓਗੇ? ਹਾਲੇ ਤੱਕ ਤਿੰਨ ਸੌ ਸੱਤ ਦਾ ਪਰਚਾ ਹੋਇਆ, ਹਾਲੇ ਤੱਕ ਸਾਡੀ ਇੱਕ ਗਵਾਹੀ ਹੋਈ ਆ ਕੋਰਟ 'ਚ, ਉਹ ਵੀ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਸਿੱਟ ਸੀਗੀ। ਕਿੰਨੀਆਂ ਸਿੱਟਾਂ ਬਣੀਆਂ, ਕਿੱਥੇ ਆ ਗਵਾਹੀਆਂ? ਇਹ ਸਰਕਾਰ ਦੀਆਂ ਨਾਕਾਮੀਆਂ ਨਹੀਂ? ਜੇ ਬਾਬਾ ਸੁਖਜੀਤ ਸਿੰਘ ਖੋਸਾ ਨੇ ਪ੍ਰੋਗਰਾਮ ਦੇਤਾ, ਜੇ ਇੱਕ ਮਹੀਨੇ ਦੇ ਵਿੱਚ ਤੂੰ ਕਾਰਵਾਈ ਨਾ ਕੀਤੀ ਤਾਂ ਤੇਰੀ ਕੋਠੀ ਘੇਰਾਂਗੇ। ਤੂੰ ਵੀ ਲਾਹਲੀ ਚਾ, ਤੂੰ ਵੀ ਬਾਦਲ ਵਾਂਗੂ ਗੋਲੀਆਂ ਮਾਰ ਲਈ, ਫਿਰ ਤੂੰ ਵੀ ਸਰਕਾਰਾਂ ਬਣਾ ਲਈ। ਅੱਜ ਉਹਦਾ ਟੱਬਰ ਰੁਲਦਾ ਫਿਰਦਾ, ਉਹਦਾ ਆਪਦਾ ਪਿਓ ਲਾਸਟ ਤੇ ਮੈਂਬਰ ਨਹੀਂ ਬਣ ਸਕਿਆ, ਐਮਐਲਏ ਹਾਰ ਕੇ ਗਿਆ, ਜਿਹੜਾ ਕਹਿੰਦਾ ਮੈਂ ਪੰਜ ਵਾਰੀ ਦਾ ਮੁੱਖ ਮੰਤਰੀ ਆ। ਤੇ ਤੇਰੀ ਤਾਂ ਔਕਾਤ ਹੀ ਉਹਨਾਂ ਦੇ ਸਾਹਮਣੇ ਬਹੁਤ ਛੋਟੀ ਆ। ਜੇ ਤੂੰ ਗੁਰੂ ਨਾਲ ਮੱਥਾ ਲਾਏਂਗਾ, ਰਹਿਣਾ ਤੇਰਾ ਵੀ ਕੱਖ ਨਹੀਂ। ਸੋ ਇਹ ਸਾਰੀਆਂ ਸੰਗਤਾਂ ਦਾ ਸੁਨੇਹਾ ਏ, ਤੈਨੂੰ ਚੇਤਾਵਨੀ ਆ, ਇੱਕ ਮਹੀਨੇ ਦੇ ਵਿੱਚ ਵਿੱਚ ਬਾਈਬਲ ਦਾ ਚਲਾਨ ਪੇਸ਼ ਕਰ। ਜਿਹੜੇ ਦੋਸ਼ੀ ਆ, ਸਾਡੀਆਂ ਗਵਾਹੀਆਂ ਕਰਾ। ਜੇ ਅਸੀਂ ਸਿੱਖ ਗਵਾਹੀਆਂ ਤੋਂ ਮੁੱਕਰੀਏ, ਫੇਰ ਤੂੰ ਗੱਲ ਕਰੀਂ। ਅਸੀਂ ਹਿੱਕ ਠੋਕ ਕੇ ਬਾਦਲ ਦੇ ਖਿਲਾਫ ਗਵਾਹੀ ਦਿੱਤੀ ਆ, ਇਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਗਵਾਹੀ ਦਿੱਤੀ।